ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 6 ਜੁਲਾਈ 2016, 22 ਹਾੜ, ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਅੱਜ Eid ਦਾ ਤਿਉਹਾਰ ਹੈ ਤੇ ਅਸੀਂ ਆਪਣੇ ਦਰਸ਼ਕਾਂ ਨੂੰ, ਆਪਣੇ ਮੁਸਲਮਾਨ ਭੈਣ ਭਰਾਵਾਂ, ਬੱਚਿਆਂ, ਬਜ਼ੁਰਗਾਂ ਨੂੰ ਬਹੁਤ-ਬਹੁਤ Eid ਦੀ ਮੁਬਾਰਕਬਾਦ ਦਿੰਦੇ ਹਾਂ। ਤੇ ਇਸ ਮੌਕੇ ਸੰਬੰਧੀ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ?
ਸਭ ਤੋਂ ਪਹਿਲਾਂ ਤਾਂ ਅਸੀਂ ਦਰਸ਼ਕਾਂ ਤੋਂ ਮਾਫੀ ਚਾਹੁੰਦੇ ਹਾਂ ਕਿ 4 ਜੁਲਾਈ ਜਿਹੜਾ ਅਮਰੀਕਾ ਦਾ ਆਜ਼ਾਦੀ ਘੋਸ਼ਣਾ ਦਿਵਸ ਹੈ, ਉਸ ਦਿਨ ਵੀ ਅਸੀਂ ਪ੍ਰੋਗਰਾਮ ਨਹੀਂ ਕਰ ਸਕੇ। ਜ਼ਾਹਰ ਹੈ ਜਿਹੜਾ ਮੰਡੇ ਦਾ ਦਿਨ ਉਸ ਨਾਲ ਜੁੜਿਆ ਹੋਇਆ ਸੀ ਔਰ ਕੱਲ ਵੀ ਕਿਸੇ ਕਾਰਨ ਕਰਕੇ ਜਿਹੜਾ ਹੈ ਇਹ ਪ੍ਰੋਗਰਾਮ ਅਸੀਂ ਨਹੀਂ ਕਰ ਸਕੇ, ਸੋ ਇਸ ਦੇ ਲਈ ਅਸੀਂ ਮੁਆਫੀ ਚਾਹੁੰਦੇ ਹਾਂ।
ਜੀ। ਆਪ ਚਾਹੁੰਦੇ ਹਾਂ।
ਜਿਵੇਂ ਤੁਸੀਂ ਕਿਹਾ ਵੀ ਅੱਜ Eid ਉਲ ਫਿਤਰ, ਔਰ ਕਿਉਂਕਿ ਦੋ ਈਦਾਂ ਜਿਵੇਂ ਪੰਜਾਬੀ ਦੇ ਵਿੱਚ ਕਹਿੰਦੇ ਨੇ ਹੁੰਦੀਆਂ ਨੇ, ਇੱਕ ਬਕਰੀਦ ਹੁੰਦੀ ਹੈ ਜਿਸ ਦਿਨ ਕੁਰਬਾਨੀ ਦਿੱਤੀ ਜਾਂਦੀ ਹੈ, ਔਰ ਇਹ Eid ਉਲ ਫਿਤਰ ਜਿਸ ਦਿਨ ਕਿ ਪੂਰਾ ਇੱਕ ਮਹੀਨਾ ਰਮਜ਼ਾਨ ਦਾ ਹੁੰਦਾ, ਜਿਹਦੇ 'ਚ ਕਿ ਰੋਜ਼ੇ ਰੱਖੇ ਜਾਂਦੇ ਨੇ, ਸੂਰਜ ਚੜ੍ਹਨ ਤੋਂ ਪਹਿਲੇ ਪਹਿਲੇ ਕੁਛ ਖਾ ਪੀ ਲਿਆ ਜਾਂਦਾ ਹੈ, ਫਿਰ ਸਾਰਾ ਦਿਨ ਪਾਣੀ ਤੱਕ ਵੀ ਜਿਹੜਾ ਹੈ ਉਹ ਨਹੀਂ ਪੀਤਾ ਜਾਂਦਾ, ਔਰ ਸ਼ਾਮ ਨੂੰ ਸੂਰਜ ਡੁੱਬਣ ਤੋਂ ਬਾਅਦ ਚੰਦਰਮਾ ਦੀ ਆਮਦ ਦੇ ਉੱਤੇ ਜਿਹੜਾ ਹੈ ਉਹ ਰੋਜ਼ਾ ਖੋਲ੍ਹਿਆ ਜਾਂਦਾ ਹੈ।
ਜੀ ਜੀ ਜੀ।
ਔਰ ਦਿਨ ਜਿਹੜਾ ਉਹ ਬੰਦਗੀ ਦੇ ਵਿੱਚ ਗੁਜ਼ਾਰਨਾ ਜਾਂ ਆਪਣੇ ਕੰਮਕਾਰ ਕਰਦਿਆਂ ਵੀ ਜਿਹੜਾ ਉਹ ਰੱਬ 'ਚ ਧਿਆਨ ਰਹੇ, ਮਕਸਦ ਇਹ ਸੀ। ਸੋ ਅਸੀਂ ਸਮਝਦੇ ਹਾਂ ਕਿ ਦੁਨੀਆ ਦੇ ਇਸ ਪਲੈਨਟ ਦੇ ਉੱਤੇ ਜਿੱਥੇ ਕਿ 7 ਬਿਲੀਅਨ ਦੇ ਲਗਭਗ ਲੋਕ ਵਸਦੇ ਨੇ, 1.5 ਬਿਲੀਅਨ ਤੋਂ ਜ਼ਿਆਦਾ ਸਾਡੇ ਮੁਸਲਮਾਨ ਭੈਣ ਭਰਾ ਜਿਹੜੇ ਕਿ ਇਸਲਾਮ, ਹਜ਼ਰਤ ਮੁਹੰਮਦ ਸਾਹਿਬ ਉਹਨਾਂ ਨੂੰ ਨਬੀ ਮੰਨਦੇ ਨੇ ਔਰ ਉਹਨਾਂ ਦੇ ਵਿੱਚ ਯਕੀਨ ਰੱਖਦੇ ਨੇ।
ਜੀ।
ਔਰ ਸਿੱਖ ਹੋਣ ਦੇ ਨਾਤੇ ਅਸੀਂ ਪਿਛਲੇ ਦਿਨਾਂ 'ਚ ਵੀ ਦੇਖ ਰਹੇ ਸੀ ਕਿ ਕਿਤੇ ਵੀ ਕੋਈ ਵੀ ਕਿਤੇ ਕੋਈ ਆਪਦਾ ਹੁੰਦੀ ਹੈ, ਕੋਈ ਨੈਚੁਰਲ ਕੈਲਾਮਿਟੀ ਹੁੰਦੀ ਹੈ, ਸਿੱਖ ਕੌਮ ਦੇ ਹਿੱਸੇ ਆਇਆ ਕਿ ਉਹ ਬਿਨਾਂ ਕਿਸੇ ਡਿਸਕ੍ਰਿਮੀਨੇਸ਼ਨ ਤੋਂ ਪਹੁੰਚਦੇ ਨੇ। ਔਰ ਯੂਪੀ ਦੇ ਮਾਮਲੇ 'ਚ ਪਿਛਲੇ ਸਾਲ ਦੀ ਖਬਰ ਵੀ ਸੀ ਕਿ ਬਹੁਤ ਜ਼ਿਆਦਾ ਫਲੱਡ ਆਏ, ਜਿਹੜਾ ਮੇਨ ਈਦਗਾਹ ਹਰ ਸ਼ਹਿਰ ਦੇ ਵਿੱਚ ਵੱਡੀ ਈਦਗਾਹ ਹੁੰਦੀ ਹੈ ਜਿਹੜੀ ਓਪਨ ਦੇ ਵਿੱਚ ਹੁੰਦੀ ਹੈ, ਜਿੱਥੇ ਕਿ Eid ਦੀ ਨਮਾਜ਼ ਪੜ੍ਹੀ ਜਾਂਦੀ ਹੈ, ਉਹ ਬਿਲਕੁਲ ਫਲੱਡਡ ਸੀ।
ਜੀ।
ਔਰ ਸਿੱਖਾਂ ਨੇ ਈਵਨ ਉਸ ਇਲਾਕੇ 'ਚ ਆਪਣਾ ਗੁਰਦੁਆਰੇ ਦਾ ਵੱਡਾ ਹਾਲ ਖੋਲ੍ਹ ਦਿੱਤਾ ਕਿ ਵੀ ਤੁਸੀਂ ਇੱਥੇ ਨਮਾਜ਼ ਅਦਾ ਕਰ ਸਕਦੇ ਹੋ।
ਜੀ।
ਸੋ ਸਾਡੇ ਲਈ ਜਦੋਂ ਵੀ ਅਸੀਂ ਧਰਮਾਂ ਦੇ ਹਵਾਲੇ ਨਾਲ ਗੱਲ ਕਰਦੇ ਹਾਂ, ਸਾਡਾ ਵਿਸ਼ਵਾਸ ਗੁਰਮਤਿ ਦੇ ਸਿਧਾਂਤ ਮੁਤਾਬਕ, ਜਦੋਂ ਗੁਰੂ ਸਾਹਿਬ ਨੇ ਫਰਮਾਇਆ ਕਿ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਸਾਡਾ ਇਹ ਸਿਧਾਂਤ ਹੈ ਕਿ ਵੇਦ ਜਿਹੜੇ ਕਿ ਪੂਰਬ ਦੇ ਫਲਸਫੇ ਨੇ, ਕਤੇਬ ਜਿਹਦੇ ਚ ਚਾਰੋਂ ਹੀ ਧਾਰਮਿਕ ਪੁਸਤਕਾਂ ਸੈਮੇਟਿਕ ਰਿਲੀਜਨਸ ਦੀਆਂ ਮਿਡਲ ਈਸਟ ਤੇ ਆ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਜ਼ੋਰੈਸਟਰੀਅਨਸ ਦੀ ਜ਼ੋਰੇਬ ਹੈ, ਯਹੂਦੀਆਂ ਦੀ ਓਲਡ ਟੈਸਟਾਮੈਂਟ ਹੈ, ਕ੍ਰਿਸਚੀਅਨਸ ਦੀ ਬਾਈਬਲ ਹੈ ਔਰ ਇਸਲਾਮ ਦੀ ਕੁਰਾਨ ਮਜੀਦ ਜਾਂ ਕੁਰਾਨ ਸ਼ਰੀਫ ਹੈ। ਇਹਨਾਂ ਨੂੰ ਚਾਰਾਂ ਨੂੰ ਇਕੱਠੇ ਕਤੇਬ ਵੀ ਕਹਿੰਦੇ ਨੇ।
ਜੀ।
ਸੋ ਗੁਰੂ ਸਾਹਿਬ ਨੇ ਫਰਮਾਇਆ ਕਿ ਵੀ ਇਹਨਾਂ ਜਿਹੜੀਆਂ ਵੀ ਮਜ਼ਹਬਾਂ ਦੇ ਮੂਲ ਸਿਧਾਂਤ ਨੇ, ਉਹਨਾਂ ਦੇ ਵਿੱਚ ਇੱਕ ਗ੍ਰੇਨ ਆਫ ਟਰੂਥ ਸੀ ਔਰ ਸਾਡਾ ਮਕਸਦ ਉਸ ਗ੍ਰੇਨ ਆਫ ਟਰੂਥ ਨੂੰ ਸਮਝਣਾ, ਉਸ ਨਾਲ ਜੁੜਨਾ ਹੈ। ਪਰ ਸਮਾਂ ਪਾ ਕੇ, ਜਿਵੇਂ ਭਾਈ ਗੁਰਦਾਸ ਜੀ ਨੇ ਫਰਮਾਇਆ ਸੀ ਕਿ ਸੱਚ ਕਿਨਾਰੇ ਰਹਿ ਗਿਆ, ਖੈ ਮਰਦੇ ਬਾਹਮਣ ਮੌਲਾਣੇ, ਸਿਰੋਂ ਨਾ ਮਿੱਟੇ ਆਵਣ ਜਾਣ, ਕਿ ਟਰੂਥ ਕੈਜੂਅਲਟੀ ਬਣ ਜਾਂਦਾ ਹੈ ਔਰ ਕਰਮ ਕਾਂਡ ਔਰ ਦੂਸਰੇ ਜਿਹੜੇ ਫਜ਼ੂਲ ਦੇ ਵਾਦ ਵਿਵਾਦ ਨੇ, ਉਹ ਧਰਮ ਨੂੰ ਘੇਰ ਲੈਂਦੇ ਨੇ ਜਾਂ ਧਰਮ ਜਿਹੜਾ ਉਹ ਬੈਕ ਤੇ ਚਲਾ ਜਾਂਦਾ ਹੈ ਤੇ ਰਿਚੁਅਲਿਜ਼ਮ ਔਰ ਕਨਫਰੰਟੇਸ਼ਨ ਸਾਹਮਣੇ ਹੁੰਦੀ।
ਜੀ। ਜੀ।
ਫਿਰ ਅਸੀਂ ਇਹ ਵੀ ਦੇਖਦੇ ਹਾਂ, ਇੱਕ ਧਰਮ ਦੇ ਮਾਮਲੇ 'ਚ ਹੀ ਨਹੀਂ ਹੈ, ਕੁੱਲ ਮਿਲਾ ਕੇ ਜੇ ਅਸੀਂ 7-8 ਹਜ਼ਾਰ ਸਾਲ ਦਾ ਮਨੁੱਖੀ ਇਤਿਹਾਸ ਦੇਖੀਏ ਕਿ ਬਹੁਤ ਵਾਰ ਚਲਾਕ ਲੋਕ, ਜਿਨ੍ਹਾਂ ਦੇ ਵਿੱਚ ਰੂਲਰ, ਨਵਾਬ, ਰਜੀਮ, ਸਿਸਟਮ ਹੁੰਦੇ ਨੇ, ਜਿਹੜੇ ਧਰਮ ਨੂੰ ਢਾਲ ਬਣਾ ਕੇ ਵਰਤਦੇ ਨੇ ਆਪਣੀਆਂ ਕਮਜ਼ੋਰੀਆਂ ਲੁਕਾਉਣ ਲਈ ਜਾਂ ਆਪਣੀ ਤਾਕਤ ਨੂੰ ਦੂਸਰਿਆਂ ਤੇ ਥੋਪਣ ਲਈ, ਜਾਂ ਕਈ ਵਾਰ ਧਰਮ ਨੂੰ ਤਲਵਾਰ ਬਣਾ ਕੇ ਵੀ ਵਰਤਿਆ ਜਾਂਦਾ ਹੈ ਤਾਂ ਕਿ ਵਿਰੋਧੀ ਆਵਾਜ਼ ਨੂੰ ਕੁਚਲ ਦਿੱਤਾ ਜਾਏ ਔਰ ਸਹਾਰਾ ਜਿਹੜਾ ਹੈ ਉਹ ਮਜ਼ਹਬ ਦਾ ਲਿਆ ਜਾਂਦਾ ਹੈ।
ਜੀ।
ਔਰ ਸਿੱਖ ਧਰਮ ਦਾ ਆਪਣਾ ਜਿਹੜਾ ਐਕਸਪੀਰੀਅੰਸ, ਬੇਸ਼ੱਕ ਉਹ ਪਹਿਲਾਂ ਲੋਧੀ ਪਠਾਣਾ ਦਾ ਰਾਜ ਰਿਹਾ ਭਾਰਤ ਦੇ ਵਿੱਚ, ਫਿਰ ਮੁਗਲਾਂ ਦਾ ਰਿਹਾ, ਜਹਾਂਗੀਰ ਹੋਏ, ਔਰੰਗਜ਼ੇਬ ਹੋਏ, ਫਰੁਖਸੀਅਰ ਹੋਏ।
ਜੀ।
ਸੋ ਉਹਨਾਂ ਨੇ ਧਰਮ ਨੂੰ ਜਿਹੜੀ ਇੱਕ ਇਸ ਕਿਸਮ ਦੀ ਜਿਹੜੀ ਹੈ ਉਹ ਅੱਤ ਕਰਨ ਦੇ ਲਈ ਵਰਤਿਆ। ਪਰ ਇਸ ਦੇ ਬਾਵਜੂਦ ਜਿਹੜਾ ਸਿੱਖ ਸਿਧਾਂਤ ਰਿਹਾ ਹੈ, ਕਿਉਂਕਿ ਸਿੱਖੀ ਮੁੱਢਲੇ ਤੌਰ ਦੇ ਉੱਤੇ ਹਰ ਧਰਮ ਦਾ ਸਤਿਕਾਰ ਕਰਦੀ ਹੈ ਔਰ ਇਸ ਲਈ ਜਿਹੜੇ ਉਹਨਾਂ ਧਰਮਾਂ ਦੇ ਨਾਲ ਜਿਹਨਾਂ ਨਾਲ ਟਕਰਾਅ ਵੀ ਹੋਇਆ, 22 ਧਾਰ ਦੇ ਪਹਾੜੀ ਰਾਜੇ ਹਿੰਦੂ ਸੀ, ਬੇਸ਼ੱਕ ਉਹ ਦੇਵੀ ਦੇਵਤਿਆਂ ਨੂੰ ਪੂਜਣ ਵਾਲੇ ਔਰ ਬੁੱਤ ਪ੍ਰਸਤ ਸਨ, ਪਰ ਉਹਨਾਂ ਨੇ ਜੇ ਦਸਵੇਂ ਪਾਤਸ਼ਾਹ ਨੇ 14 ਆਪਣੇ ਜੀਵਨ ਦੀਆਂ ਲੜਾਈਆਂ ਲੜੀਆਂ, 12 ਜਾਂ 13 22 ਧਾਰ ਦੇ ਪਹਾੜੀ ਰਾਜਿਆਂ ਦੇ ਖਿਲਾਫ ਸੀ।
ਜੀ। ਜੀ।
ਇਸੇ ਤਰ੍ਹਾਂ ਜੇ ਔਰੰਗਜ਼ੇਬ ਜਾਂ ਦੂਸਰਿਆਂ ਵੱਲੋਂ ਸੂਬਾ ਸਰਹੰਦ ਜਾਂ ਲਾਹੌਰ ਵੱਲੋਂ ਜ਼ੁਲਮ ਵੀ ਕੀਤੇ ਗਏ, ਤੇ ਫਿਰ ਵੀ ਬੇਸ਼ੱਕ ਉਹ ਪੀਰ ਬੁੱਧੂ ਸ਼ਾਹ ਹੋਣ ਸਢੌਰੇ ਦੇ, ਜਿਨ੍ਹਾਂ ਨੇ ਆਪਣੇ ਦੋ ਬੇਟੇ ਔਰ 500 ਦੇ ਕਰੀਬ ਮੁਰੀਦ ਜਿਹੜੇ ਨੇ ਉਹ ਪਹਿਲਾ ਜੰਗ ਭੰਗਾਣੀ ਦਾ ਜਿਹੜਾ ਸੀ ਉਹਦੇ 'ਚ ਸ਼ਹੀਦ ਕਰਵਾਏ। ਨਬੀ ਖਾਨ, ਗਨੀ ਖਾਨ, ਉਹ ਪਠਾਨ ਭਰਾ ਜਿਹੜੇ ਦਸਵੇਂ ਪਾਤਸ਼ਾਹ ਦੇ ਲਈ ਜਿਹੜੇ ਬੌੜੇ ਜਦੋਂ ਕਿ ਮੁਗਲਿਆ ਫੌਜ ਪਿੱਛਾ ਕਰ ਰਹੇ ਸੀ। ਸੋ ਇਹ ਸਭ ਉਹ ਉਦਾਹਰਨਾਂ ਨੇ ਜਿਹੜੀਆਂ ਦੱਸਦੀਆਂ ਨੇ ਕਿ ਜਦੋਂ ਵੀ ਕੋਈ ਗਲਤ ਗੱਲ ਧਰਮ ਦੇ ਨਾਂ ਤੇ ਹੁੰਦੀ ਹੈ, ਉਹਨਾਂ ਮਜ਼ਹਬਾਂ ਵਿਚਲੇ ਜਿਹੜੇ ਸਚਿਆਰੇ ਲੋਕ ਨੇ ਉਹ ਸਮਝਦੇ ਹੁੰਦੇ ਨੇ ਕਿ ਇਹ ਗੱਲ ਠੀਕ ਨਹੀਂ ਹੈ। ਔਰ ਅੱਜ ਦੇ ਕੰਟੈਕਸਟ ਵੀ ਜਦੋਂ ਅਸੀਂ Eid ਮੁਬਾਰਕ ਕਹਿ ਰਹੇ ਹਾਂ, ਦੁਨੀਆ ਦੇ ਵਿੱਚ ਇੱਕ ਫਿਜ਼ਾ ਬਣੀ ਹੋਈ ਹੈ, ਖਾਸ ਤੌਰ ਤੇ ਅਮਰੀਕਾ ਦੇ ਵਿੱਚ, ਯੂਰਪ ਦੇ ਵਿੱਚ, ਜਿਹਦੇ ਲਈ ਅੰਗਰੇਜ਼ੀ ਦੀ ਟਰਮ ਇਸਲਾਮੋਫੋਬੀਆ ਕਿ ਮੁਸਲਮਾਨਾਂ ਦੇ ਖਿਲਾਫ ਇੱਕ ਨਫ਼ਰਤ ਦੀ ਗੱਲ।
ਜੀ।
ਔਰ ਮੰਦੇ ਭਾਗਾਂ ਨੂੰ ਇਸ ਕਿਸਮ ਦਾ ਇੱਕ ਤਬਕਾ, ਉਹ ਇਸਲਾਮਿਕ ਸਟੇਟ ਦੇ ਨਾਂ ਥੱਲੇ ਹੋਏ, ਕਿਸੇ ਹੋਰ ਜਥੇਬੰਦੀ ਦੇ ਨਾਂ ਥੱਲੇ ਹੋਏ, ਉਹ ਫਰਾਂਸ ਹੋਏ, ਬੈਲਜੀਅਮ ਹੋਏ, ਇੰਗਲੈਂਡ ਹੋਏ ਜਾਂ ਅਮਰੀਕਾ ਦੀ ਆਪਣੀ ਮੇਨ ਸਟ੍ਰੀਮ ਹੋਏ, ਜੋ ਕੁਝ ਨਿਊ ਔਰਲੀਨਸ ਹੋਇਆ ਔਰ ਜੋ ਕੁਝ ਢਾਕੇ ਦੇ ਵਿੱਚ 2-3 ਦਿਨ ਪਹਿਲਾਂ ਹੋਇਆ ਕਿ ਕਿਵੇਂ ਇੱਕ ਕੈਫੇ ਦੇ ਵਿੱਚ, ਜਦੋਂ ਕਿ ਹੁਣ ਰੋਜ਼ੇ ਜਦੋਂ ਚੱਲਦੇ ਹੁੰਦੇ ਨੇ ਔਰ ਜਦੋਂ ਜਿੰਨਾ ਕੁ, ਹਾਲਾਂਕਿ ਮੈਂ ਕੋਈ ਅਥਾਰਟੀ ਨਹੀਂ ਹੈ ਇਸਲਾਮ ਦੇ ਉੱਤੇ, ਜਿੰਨਾ ਕੁ ਮੈਨੂੰ ਥੋੜ੍ਹੀ ਬਹੁਤ ਗੁਰੂ ਨੇ ਸਮਝ ਦਿੱਤੀ ਹੈ ਜਾਂ ਮੈਂ ਇਮਾਨਦਾਰੀ ਨਾਲ ਦੂਸਰੇ ਫੇਥਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਇਹ ਇੱਕ ਡਿਸਪਲਿਨ ਹੈ।
ਜੀ। ਜੀ।
ਰਮਜ਼ਾਨ ਦਾ ਮਹੀਨਾ ਜਦੋਂ ਤੁਹਾਨੂੰ ਸਵੇਰ ਤੋਂ ਸ਼ਾਮ ਤੱਕ ਤੁਸੀਂ ਆਪਣੇ ਆਪ ਨੂੰ ਭੁੱਖ ਜਾਂ ਪਿਆਸ ਦੇ ਉਸ ਜਿਹੜੀਆਂ ਨੈਚੁਰਲ ਤੁਹਾਡੇ ਅੰਦਰ ਅਰਜਿਸ ਨੇ ਉਹਨਾਂ ਨੂੰ ਦਬਾਉਂਦੇ ਹੋ, ਤੇ ਇਹ ਇਸ ਲਈ ਹੈ, ਇੱਕ ਤਾਂ ਤੁਹਾਨੂੰ ਇਹ ਅਹਿਸਾਸ ਹੋਏ ਕਿ ਜਿਹੜੇ ਲੋਕ ਭੁੱਖੇ ਰਹਿੰਦੇ ਨੇ, ਜਿਨ੍ਹਾਂ ਲੋਕਾਂ ਦੇ ਕੋਲ ਪੀਣ ਨੂੰ ਪਾਣੀ ਨਹੀਂ ਹੈ, ਜਾਂ ਜਿਹੜੇ ਲੋਕ ਤੰਗ ਦਸਤੀ 'ਚ ਨੇ।
ਜੀ।
ਔਰ ਦੂਸਰਾ ਕਿਉਂਕਿ ਇਸਲਾਮ ਉਸ ਡਿਸਪਲਿਨ ਦਾ ਨਾਂ ਹੈ, ਉਸ ਰੱਬ ਦਾ, ਖੁਦਾ ਦੇ ਬੰਦੇ ਹੋਣ ਦੀ ਗੱਲ ਹੈ, ਔਰ ਜਦੋਂ ਇਸ ਕਿਸਮ ਦਾ ਡਿਸਪਲਿਨ ਹੁੰਦਾ ਹੈ ਫਿਰ ਤੁਸੀਂ ਉਸ ਰੱਬ ਨੂੰ ਯਾਦ ਕਰਦੇ ਹੋ ਜਿਸ ਨੇ ਤੁਹਾਨੂੰ ਅੰਨ ਦਿੱਤਾ ਹੈ, ਜਿਸ ਨੇ ਪਾਣੀ ਦਿੱਤਾ ਹੈ, ਜਿਸ ਨੇ ਨੇਮਤਾਂ ਦਿੱਤੀਆਂ।
ਜੀ।
ਸੋ ਇੱਕ ਪਾਸੇ ਇਹ ਸ਼ੁਕਰਾਨੇ ਦਾ ਨਾਂ ਹੈ, ਦੂਸਰੇ ਪਾਸੇ ਅਹਿਸਾਸ ਕਰਨ ਦਾ ਨਾਂ ਹੈ ਕਿ ਭਾਈ ਦੂਸਰੇ ਕਿਸ ਕਿਸਮ ਦੇ ਮਾਹੌਲ 'ਚ ਹੁੰਦੇ ਨੇ ਜਦੋਂ ਇਹਨਾਂ ਚੀਜ਼ਾਂ ਦਾ ਪਾਰਟ ਨਹੀਂ ਹੁੰਦਾ, ਔਰ ਇਹ ਰੱਬ ਦੀ ਬੰਦਗੀ ਦਾ ਨਾਂ ਹੈ। ਪਰ ਜੋ ਕੁਛ ਢਾਕੇ 'ਚ 2-3 ਦਿਨ ਪਹਿਲਾਂ ਹੋਇਆ, ਇੱਕ ਕੈਫੇ ਦੇ ਵਿੱਚ ਜਿਹੜਾ 5-6 ਇਸ ਕਿਸਮ ਦੇ ਜਿਹੜੇ ਆਪਣੇ ਮਜ਼ਹਬ ਨਾਲੋਂ, ਮੈਂ ਕਹਿੰਦਾ ਵੀ ਇਸ ਕਿਸਮ ਦੇ ਲੋਕਾਂ ਨੂੰ ਉਸ ਮਜ਼ਹਬ ਦੇ ਨਾਂ ਨਾਲ ਜੋੜਨਾ ਵੀ ਜਿਹੜਾ ਹੈ ਉਹ ਮਜ਼ਹਬ ਦੇ ਨਾਲ ਅਨਿਆਂ ਹੈ ਕਿ ਉਹਨਾਂ ਨੇ 20 ਦੇ ਕਰੀਬ ਜਿਹੜੇ ਫੋਰੇਨਰ, ਜਿਨ੍ਹਾਂ ਦੇ ਵਿੱਚ ਜਾਪਾਨੀ, ਸਾਊਥ ਕੋਰੀਅਨ, ਇਟਾਲੀਅਨ ਔਰ ਇੱਕ ਭਾਰਤੀ ਮੂਲ ਦੀ, ਔਰ ਉਹਨਾਂ ਦੇ ਵਿੱਚ ਜਿਹੜਾ ਉਹ ਇੱਕ ਕੈਫੇ ਦੇ ਵਿੱਚ ਇਕੱਠੇ ਨੇ ਔਰ ਉਹਨਾਂ ਨੂੰ ਤੁਸੀਂ ਜਿਹੜਾ ਆ ਕੇ ਉਹਨਾਂ ਨੂੰ ਗਲੇ ਕੱਟ ਕੇ ਮਾਰਦੇ ਹੋ।
ਜੀ। ਜੀ।
ਇਹ ਕਿਸ ਮਜ਼ਹਬ ਦੇ ਨਾਂ ਥੱਲੇ ਇਸ ਕਿਸਮ ਦੀ ਗੱਲ ਕੋਈ ਅਲਾਉ ਕਰ ਸਕਦਾ? ਔਰ ਜਿੱਥੇ ਅਸੀਂ ਦੇਖਦੇ ਹਾਂ ਕਿ ਇਸ ਕਿਸਮ ਦੇ ਮਾਹੌਲ ਦੇ ਬਾਵਜੂਦ ਜੋ ਕੁਛ ਅੱਜ ਭਾਰਤ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ, ਜੋ ਹੁਣ ਹਿੰਦੂਤਵਾ ਦਾ ਏਜੰਡਾ ਹੈ, ਜਿਵੇਂ ਕਿ ਉਹਨਾਂ ਨੇ ਇੱਕ ਪਾਸੇ ਬਿਲਕੁਲ ਕੱਟੜਤਾ ਦੇ ਨਾਲ ਦੂਸਰਿਆਂ ਨੂੰ ਘਰ ਵਾਪਸੀ ਤੇ ਇੱਧਰ ਉੱਧਰ ਦੀ ਗੱਲ ਸ਼ੁਰੂ ਕੀਤੀ ਹੋਈ ਹੈ।
ਜੀ।
ਸੋ 9/11 ਨੂੰ ਜੋ ਕੁਛ ਅਮਰੀਕਾ ਦੇ ਵਿੱਚ ਹੋਇਆ, ਉਸ ਤੋਂ ਬਾਅਦ ਜਿਸ ਕਿਸਮ ਦਾ ਮਾਹੌਲ ਇੱਥੇ ਬਣਿਆ ਔਰ ਜੋ ਅੱਜ ਜਿਨ੍ਹਾਂ ਦੇ ਕੋਲ ਪਾਵਰ ਹੈ, ਡੋਨਲਡ ਟਰੰਪ ਵਰਗੇ ਜਿਹੜੇ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਨੇ, ਔਰ ਕਿਸ ਕਿਸਮ ਦੇ ਮਾਹੌਲ 'ਚ ਪ੍ਰੈਜ਼ੀਡੈਂਟ ਓਬਾਮਾ ਕੁਛ ਕਹਿ ਰਹੇ ਨੇ ਜਿਹੜਾ ਕਿ ਟੋਲਰੇਬਲ ਹੈ, ਜਿਹੜਾ ਲਿਬਰਲ ਲਾਈਨ ਤੇ ਹੈ, ਲੇਕਿਨ ਜਿਹੜੇ ਟੋਟਲ ਰਾਈਟ ਵਿੰਗ ਹੈ ਉਹ ਬਿਲਕੁਲ ਦੂਸਰੇ ਪਾਸੇ ਦੀ ਗੱਲ ਕਰ ਰਹੇ ਨੇ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਜਿਹਨੂੰ ਕਦੇ ਅਲਾਮਾ ਇਕਬਾਲ ਨੇ ਕਿਹਾ ਸੀ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ, ਜਿਹੜਾ ਮਜ਼ਹਬ ਹੈ, ਧਰਮ ਹੈ, ਇਹ ਤਾਂ ਜੋੜਨ ਦਾ ਨਾਂ ਹੈ, ਤੋੜਨ ਦਾ ਨਾਂ ਨਹੀਂ ਹੈ। ਔਰ ਜਦੋਂ ਇਸ ਕਿਸਮ ਦੀਆਂ ਗਲਤ ਕਾਰਵਾਈਆਂ ਕੋਈ ਵੀ ਕਰਦਾ ਹੈ ਔਰ ਉਸ ਮਜ਼ਹਬ ਦੇ ਖਾਤੇ 'ਚ ਪੈਂਦੀਆਂ, ਤੇ ਫਿਰ ਜਿਹੜੀ ਵਾਸਟ ਮੈਜੋਰਿਟੀ ਹੈ ਉਹ ਸਫਰ ਕਰਦੀ ਹੈ, ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ, ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਹੇਟ ਕ੍ਰਾਈਮ ਹੁੰਦਾ ਹੈ।
ਜੀ।
ਔਰ ਇਸ ਕਿਸਮ ਦਾ ਮਾਹੌਲ ਅੱਜ ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਵੀ, ਔਰ ਅਸੀਂ ਕਿਉਂਕਿ ਖੁਦ 9/11 ਤੋਂ ਬਾਅਦ ਸੈਂਕੜਿਆਂ ਉਦਾਹਰਨਾਂ ਸਿੱਖਾਂ ਦੇ ਖਿਲਾਫ ਹੇਟ ਕ੍ਰਾਈਮ ਦੀਆਂ ਨੇ, ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਹ ਦੁਨੀਆ ਔਰ ਖਾਸ ਤੌਰ ਤੇ ਇਹ ਮੁਲਕ ਵੀ ਜਿਹੜਾ ਉਹ ਲੈਸ ਟੋਲਰੈਂਟ ਹੁੰਦਾ ਜਾਂਦਾ ਹੈ, ਸਹਿਨਸ਼ੀਲਤਾ ਦੀ ਕਮੀ ਹੈ, ਇੱਕ ਫੀਅਰ ਸਾਈਕੋਸਿਸ ਕ੍ਰੀਏਟ ਕੀਤਾ ਹੋਇਆ ਹੈ।
ਜੀ।
ਪਰ ਇਸ ਦੇ ਬਾਵਜੂਦ ਬਤੌਰੇ ਸਿੱਖ ਅਸੀਂ ਸਮਝਦੇ ਹਾਂ ਕਿ ਹਰ ਧਰਮ ਨੂੰ, ਔਰ ਅਮਰੀਕਾ ਦੀ ਧਰਤੀ ਤੇ ਬੈਠੇ ਹਾਂ, ਜਿਸ ਮੁਲਕ ਦੀ ਫਾਊਂਡੇਸ਼ਨ ਜਿਨ੍ਹਾਂ ਨੂੰ ਅਸੀਂ ਪਿਲਗ੍ਰਿਮਸ ਕਹਿੰਦੇ ਹਾਂ, ਔਰ ਅਸੀਂ 4 ਜੁਲਾਈ ਬਾਰੇ ਜਦੋਂ ਗੱਲਬਾਤ ਕੀਤੀ ਤੇ ਡੀਟੇਲ 'ਚ ਦੱਸਿਆ ਸੀ ਕਿ ਕਿਵੇਂ ਇਹ ਖੁਦ ਇੱਕ ਪਰਸੀਕਿਊਟਡ ਲਾਟ ਸੀ ਜਿਹੜੇ ਆਏ ਔਰ ਇਸ ਮੁਲਕ ਦੇ ਵਿੱਚ ਇਹਨਾਂ ਨੇ ਉਹ ਸਿਸਟਮ ਕ੍ਰੀਏਟ ਕੀਤਾ ਜਿਹਦੇ 'ਚ ਕਿ ਅੱਜ ਦੁਨੀਆ ਭਰ ਚੋਂ ਆਏ ਲੋਕ ਜਿਹੜੇ ਨੇ ਉਹ ਆਜ਼ਾਦਾਨਾ ਤੌਰ ਦੇ ਉੱਤੇ ਆਪਣਾ ਜਿਹੜਾ ਆਪਣੇ ਮਜ਼ਹਬ ਨੂੰ ਪ੍ਰੈਕਟਿਸ ਕਰਦੇ ਨੇ, ਧਾਰਮਿਕ ਆਜ਼ਾਦੀ ਹੈ।
ਜੀ।
ਸੋ ਅਸੀਂ ਇਸ Eid ਦੇ ਮੁਬਾਰਕ ਦਿਨ ਦੇ ਉੱਤੇ ਆਪਣੇ ਤਮਾਮ ਮੁਸਲਮਾਨ ਭੈਣਾਂ ਭਰਾਵਾਂ ਨੂੰ, ਕਿਉਂਕਿ ਸਾਡੇ ਇਸ ਪ੍ਰੋਗਰਾਮ ਰਾਹੀਂ ਬਹੁਤ ਸਾਰੇ ਸਾਡੇ ਪਾਕਿਸਤਾਨੀ ਵੀਰ ਭੈਣਾਂ ਔਰ ਦੂਸਰੇ ਵੀ ਇਸ ਨੂੰ ਵਾਚ ਕਰਦੇ ਨੇ, ਸੁਣਦੇ ਨੇ, ਔਰ ਅਸੀਂ ਇਹ ਵੀ ਖੁਸ਼ਖਬਰੀ ਦੇਣਾ ਚਾਹਾਂਗੇ ਕਿ ਇਹ ਜਿਹੜਾ ਸਾਡਾ ਸੱਚੋ ਸੱਚ ਔਰ TV84 ਹੈ, ਇਹ ਜਾਦੂ ਦੇ ਉੱਤੇ ਵੀ ਆ ਗਿਆ, ਔਰ ਜਿਨ੍ਹਾਂ ਦੇ ਕੋਲ ਬਾਕਸਿਸ ਨੇ ਉਹ ਫੁੱਲੀ ਲਾਈਵ ਸਟ੍ਰੀਮ, ਹਾਲਾਂਕਿ ਟਰਾਇਲ ਸਟ੍ਰੀਮ 2 ਵੀਕ 3 ਵੀਕ ਪਹਿਲਾਂ ਤੋਂ ਚੱਲ ਰਿਹਾ ਸੀ ਪਰ ਉਹ ਰਿਕਾਰਡਡ ਸੀ।
ਜੀ। ਜੀ।
ਹੁਣ ਜਿਹੜਾ ਦੇ ਕੋਲ ਅੱਗੇ ਬਹੁਤ ਵਾਰੀ ਹੁੰਦਾ ਸੀ ਜੀ ਸਾਡੇ ਬੈਲ 5 ਨਹੀਂ ਹੈ ਜਾਂ ਟਾਈਮ ਵਾਰਨਰ ਨਹੀਂ ਹੈ ਤਾਂ ਤੁਸੀਂ ਕਿੱਥੇ ਅਸੀਂ ਤੁਹਾਨੂੰ ਦੇਖ ਸਕੀਏ। ਦੂਸਰੇ ਦੇ ਉੱਤੇ ਜਿਹੜਾ ਆਈਫੋਨਸ ਦੇ ਉੱਤੇ ਕਈ ਵਾਰੀ ਸਟ੍ਰੀਮ ਪ੍ਰੋਪਰ ਨਹੀਂ ਹੁੰਦਾ, ਸੋ ਉਹਨਾਂ ਦੇ ਲਈ ਇਹ ਜਿਹੜਾ ਜਾਦੂ ਨੈਟਵਰਕ ਹੈ ਉਹਦੇ ਰਾਹੀਂ, ਔਰ ਵੀਰ ਹਰਪ੍ਰੀਤ ਸਿੰਘ ਲਾਸ ਵੇਗਸ ਤੋਂ ਨੇ, ਉਹਨਾਂ ਨੇ ਮੈਨੂੰ ਇੱਕ ਹੋਰ, ਹੁਣ ਮੈਨੂੰ ਭੁੱਲ ਗਿਆ, ਉਹਨਾਂ ਨੇ ਕਿਹਾ ਵੀ ਅਸੀਂ ਉਹ ਬਾਕਸ ਲਵਾਇਆ ਹੋਇਆ ਜਿਹਦੇ 'ਚ ਸੈਂਕੜਿਆਂ ਚੈਨਲ ਨੇ ਔਰ ਉਹਦੇ 'ਚ TV84 ਵੀ ਹੈ ਸ਼ਾਇਦ, ਮੈਂ ਉਹਦਾ ਪੈਨ ਡਾਊਨ ਕਰ ਲਾਂਗਾ ਨੈਕਸਟ ਟਾਈਮ।
ਜੀ।
ਸੋ ਉਹ ਬਾਕਸ ਵੀ ਜਿਹੜਾ ਹੈ ਉਹ ਸ਼ਾਇਦ $70 ਦੇ ਕਰੀਬ ਈਬੇ ਦੇ ਉੱਤੇ ਅਵੇਲੇਬਲ ਹੁੰਦਾ ਹੈ।
ਜੀ।
ਇਹ ਮਹਿੰਗਾ ਹੈ ਜਾਦੂ ਦਾ, ਸ਼ਾਇਦ 170 180 ਡਾਲਰ ਦੇ ਕਰੀਬ ਹੈ, ਪਰ ਇੱਕ ਵਾਰ ਹੀ ਬਾਏ ਕਰਨਾ ਪੈਂਦਾ। ਉਹਦੇ ਨਾਲ ਉਹ ਬਹੁਤ ਸਾਰੇ ਜਿਹੜੇ ਦੂਸਰੇ ਚੈਨਲ ਵੀ ਔਰ TV84 ਨੂੰ ਵੀ ਸਾਡੇ ਦਰਸ਼ਕ ਜਿਹੜੇ ਨੇ ਉਹ ਇੰਜੋਏ ਕਰ ਸਕਦੇ ਨੇ।
ਜੀ।
ਜਿਹੜੇ ਅਦਰਵਾਈਜ਼ ਬਾਕੀ ਡਿਵਾਈਸਿਸ ਤੋਂ ਜਾਂ YouTube ਤੋਂ ਦੇਖਦੇ ਸੀ, ਉਹ ਲਾਈਵ ਦੇਖ ਸਕਦੇ ਨੇ ਹੁਣ।
ਜੀ।
ਸੋ ਅੱਜ ਅਸੀਂ ਇਹ ਦਿਨ ਜਿਹੜਾ ਆਪਣੇ ਮੁਸਲਮਾਨ ਭੈਣਾਂ ਭਰਾਵਾਂ ਔਰ Eid ਦੇ ਮੁਬਾਰਕ ਦਿਨ ਦੀ ਨਜ਼ਰ ਕਰਦੇ
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਸਿਆਸੀ ਮੁੱਦਾ।
ਹਾਂ। ਮੇਰਾ ਖਿਆਲ ਹੈ ਹਾਂ, ਬ੍ਰੇਕ ਲੈ ਲਓ।
ਬ੍ਰੇਕ ਲਾ ਲਈਏ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short break.